ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੂਕੇ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਵਾਲਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਖੂਬ ਇਟਾਂ ਰੋੜੇ ਚੱਲੇ ਜਾਣਕਾਰੀ ਦੇ ਅਨੁਸਾਰ ਪਿੰਡ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ ਤੇ ਕਈ ਤਰ੍ਹਾਂ ਵੱਲੋਂ ਲੰਗਰ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ ਦੌਰਾਨ ਲੰਗਰ ਦੀ ਬਣੂ ਲੈ ਕੇ ਦੋ ਧਿਰਾਂ ਵਿਚਾਲੇ ਕਹਾ ਸੁਣੀ ਹੋਗੀ ਮਾਮਲਾ ਐਨਾ ਵੱਧ ਗਿਆ ਕਿ ਪੂਰਾ ਪਿੰਡ ਹੀ ਜੰਗ ਦਾ ਮੈਦਾਨ ਬਣ ਗਿਆ ਤੇ ਛੱਤਾਂ ਤੇ ਚੜ ਕੇ ਲੋਕਾਂ ਨੇ ਇੱਕ ਦੂਸਰੇ ਦੇ ਘਰਾਂ ਦੇ ਉੱਤੇ ਜੰਮ ਕੇ ਇੱਟਾਂ ਰੋੜੇ ਚੁਲਾਏ ਮੇਰਾ ਨਾਮ ਆਸ਼ਾ ਰਾਣੀ ਹੈ ਅਛਾ ਰਾਣੀ ਕੀ ਹੋਇਆ ਜਿਹੜੀ ਆਪਣੇ ਤੋਂ ਗੱਲ ਕਰਤੀ ਹੋਈ ਹੈ ਇਹ ਰਾਤ ਦੀ ਵੀ ਲੜਾਈ ਬਹੁਤ ਝਗੜਾ ਹੋਇਆ ਜੋ ਕਰਵਾ ਰਿਹਾ ਮੋਹਨ ਸਿੰਘ ਸਰਪੰਚ ਕਰਵਾ ਰਿਹਾ ਕਹਿੰਦਾ ਤੁਸੀਂ ਇੱਥੇ ਇਹਨਾਂ ਦਾ ਬੰਦਾ ਕਤਲ ਕਰੋ ਕੋਈ ਗੱਲ ਨਹੀਂ ਮੈਂ ਬੈਠਾ ਪੁਲਸ ਵੀ ਮੇਰੀ ਹੈ ਇਹ ਜੋ ਕੀਤਾ ਜਾਵੇ ਇਹ ਮੋਹਨ ਸਿੰਘ ਦਾ ਕਾਰਵਾਈ ਕੀਤੀ ਜਾ ਕਿ ਹੋਈ ਜਿਹੜੇ 8 ਰੋੜੇ ਜੰਨੇ ਕੀ ਕਾਰਨ ਹੋ ਗਿਆ ਇਹ ਸਾਡੇ ਬੱਚੇ ਕੱਲ ਕੀਰਤਨਗਰ ਕੀਰਤਨ ਸੀ ਉੱਥੇ ਪਹੁੰਚੇ ਨੇ ਉੱਥੇ ਗਏ ਨੇ ਸਵਾਗਤ ਕਰਨ ਪਿੰਡ ਟਿੰਡਿਆਲ ਦੇ ਵਿੱਚ ਉੱਥੇ ਉਹਨਾਂ ਨੂੰ ਵੇਖ ਕੇ ਰੇਸਾ ਮਾਰਦੇ ਸੀ ਤੇ ਬੱਚੇ ਮਚੇ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਜਿਹੜਾ ਮੋਹਨ ਸਿੰਘ ਸਰਪੰਚ ਹੈ ਇਹਨੇ ਕਹੇ ਤੁਸੀਂ ਇਹਨੂੰ ਕਿਰ ਕਰਨਜੀ ਸਰਪੰਚ ਹੈ ਇਹਨਾਂ ਦੇ ਬੱਚੇ ਦਾ ਕੋਈ ਨਾ ਕੋਈ ਕਤਲ ਕਰੋ ਮੈਂ ਬੈਠਾ ਮੇਰੀ ਪੁੱਛੀ ਜਾਣ ਤੇ ਮੈਂ ਵੀ ਜਾਣਾ ਕਿਤੇ ਜ਼ਖਮੀ ਹੋਏ ਨੇ ਕਿਹਨੇ ਕਿਹਨੇ ਵੱਜਿਆ ਸਾਡੇ ਬੱਚੇ ਦੋ ਤਿੰਨ ਜ਼ਖਮੀ ਨੇ ਵਿੱਚ ਇੰਨੇ ਇੱਕ ਬਜ਼ੁਰਗ ਸਾਡੇ ਬੈਠਾ ਆ ਬਾਬਾ ਸਾਡਾ ਉਹਨਾਂ ਨੇ ਇੱਟਾ ਮਾਰੇ ਰਾਤ ਨੂੰ ਅਸੀਂ ਆਪਣੇ ਘਰ ਸੀ ਅਸੀਂ ਆਏ ਜਦ ਵੇਖਿਆ ਇਹਨਾਂ ਦੇ ਬਹੁਤ ਇੱਟਾ ਵੱਜੀਆਂ ਸੀ ਪਿੰਡ ਦੇ ਵਿੱਚੋਂ ਇਹ ਮੋਹਨ ਸਿੰਘ ਜੋ ਕਰਾ ਲੈ ਇਹ ਕਰਾ ਰਿਹਾ ਹੈਗਾ ਹੋਰ ਕੋਈ ਨਹੀਂ ਕਰਵਾਣਾ ਚਾਹੁੰਦਾ ਕਾਰਵਾਈ ਕੀਤੀ ਜਾਵੇ ਵੀ ਸਾਰਾ ਪਿੰਡ ਇੱਕ ਮਣੀ ਹੈਗਾ ਸਾਨੂੰ ਚਾਰ ਫੇਰੋ ਕੇਰਾ ਪਾ ਲੈਂਦੇ ਨੇ ਉਸ ਤੋਂ ਬਾਅਦ ਕਹਿੰਦੇ ਨੇ ਇਹਨਾਂ ਨੂੰ ਕੋਈ ਨਹੀਂ ਪਿੱਛੇ ਹੈਗਾ ਪੁਲਿਸ ਵੀ ਸਾਡੀ ਅਸੀਂ ਜੋ ਕਰਤੀ ਜਾਈ ਕੀਤੀ ਜਾਈ ਮੋਹਨ ਸਿੰਘ ਜੀ ਸਰਪੰਚ ਸਾਹਿਬ ਮੌਜੂਦਾ ਸਰਪੰਚ ਜੀ ਮੌਜੂਦਾ ਸਰਪੰਚ ਜੀ ਕੀ ਗੱਲ ਬਾਤ ਹੋਈ ਜਿਹੜੀ ਗੱਲ ਬਾਤ ਕੀਰਤਨ ਤੇ ਗਏ ਸੀ ਮੁੰਡੇ ਇਹਨਾਂ ਦੇ ਇਹਨਾਂ ਦੇ ਆਪ ਦੇ ਵਿੱਚ ਕੋਈ ਝਗੜਾ ਮਰਾ ਮੋਟਾ ਹੋਇਆ ਮੁੰਡਿਆਂ ਦਾ ਇਹਨਾਂ ਕਾਲ ਦੇ ਰਾਤਾਂ ਘਟਿਆ ਨਾ ਹੋ ਗਿਆ ਕਿ ਜਿਹੜੇ ਥੋੜੇ ਚੱਲੇ ਨੇ ਰਿਓ ਇਹ ਤੋਂ ਬਹੁਤ ਚੱਲੇ ਨੇ ਰਿਓ ਲੜਾਈ ਕਿਸੇ ਵੱਡੀ ਲੜਾਈ ਕਿਸੇ ਦੀ ਡਾਈ ਕਿਸੇ ਦੀ ਮੇਰੇ ਘਰ ਵੀ ਵੱਟਿਆ ਤਾਂ ਪਚਾਰਤਾ ਗੱਡੀ ਨੂੰ ਤੋੜਤਾ ਟਰੈਕਟਰ ਨੂੰ ਵੱਟੇ ਮਾਰਤੇ ਗੇੜ ਨੂੰ ਮਾਰਤੇ ਵੱਟੇ ਹਾਂਜੀ ਹਾਂਜੀ ਬਹੁਤ ਚੱਲੇ ਨੇ ਵਿੱਚ ਸਰ ਮਾਸੀ ਇਨਸਾਫੀ ਮੰਗ ਸਰ ਕਰਨੇ ਨਾ ਕਿਹੜੇ ਗੋਲੀਆਂ ਚਲਾئیںਗੇ ਨਾ ਪਰਚਾ ਹੋਣਾ ਚਾਹੀਦਾ ਹਾਂਜੀ ਹਾਂਜੀ ਵੈੜੀ ਹੋ ਗਈ ਸਾਰੇ ਬੰਦੇ ਕੋਲ ਸਬੂਤ ਹੈ ਬਹੁਤ ਬਹੁਤ ਮੈਚ ਤੇ ਰਾਤ ਵੀ ਚਲਾਈਆਂ ਹੁਣ ਫਿਰ ਚਲਾ ਤੇ ਗੋਲੀਆਂ ਮੇਰਾ ਮੈਂ ਕਰਮਜੀਤ ਹੈ ਸਬਕਾ ਸਰਪੰਚ ਆ ਪਿੰਡ ਗੱਟੀ ਰਾਜੋ ਗਦ ਰਹਿਣ ਵਾਲਾ ਹਾਂ ਕੀ ਗੱਲ ਬਾਤ ਹੈ ਗੱਲ ਬਾਤ ਇਸ ਤਰ੍ਹਾਂ ਹੈਗੀ ਇਹ ਵੀ ਰਾਤ ਵੀ ਇਨਾ ਨਾ ਨਗਰ ਕੀਰਤਨ ਹੈਗਾ ਸੀ ਕੱਲ ਸਾਡੇ ਇੱਥੇ ਤੇ ਅਸੀਂ ਨਾ ਦੂਜੇ ਸਾਰੇ ਪਿੰਡ ਨੇ ਮਨਾਇਆ ਤਾਂ ਇੱਥੇ ਅਸੀਂ ਆਪ ਦੇ ਸੇਵਾ ਪਾਣੀ ਕਰਨ ਵਾਸਤੇ ਲੰਗਰ ਹੈ ਤੇ ਕਿੰਨੋਂ ਦਾ ਸੇਵਾ ਕਰਦੇ ਪੈਸੀ ਤੇ ਇਹਨਾਂ ਬੰਦਿਆਂ ਨੇ ਨਾ ਟਰੈਲੀ ਦੇ ਵਿੱਚ ਲਿਆ ਕੇ ਇਹਨਾਂ ਸਾਰੇ ਜਿਨ੍ਹਾਂ ਦਾ ਮਸ਼ਵਰਾ ਪਹਿਲਾਂ ਹੀ ਹੈਗਾ ਸੀ ਤੇ ਟਰੈਲੀ ਦੇ ਵਿੱਚ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨੇ ਆ ਕੇ ਉਦੋਂ ਲਲਕਾਰੇ ਮਾਰਦੇ ਗਏ ਨੇ ਉਸ ਤੋਂ ਬਾਅਦ ਮੈਂ ਸਰਪੰਚ ਦੇ ਕੋਲ ਗਿਆ ਬੇਸਤਰ ਵੀ ਆਪੇ ਪਿੰਡ ਨਗਰ ਕਿਰਤਨ ਆਇਆ ਹੈ ਤੇ ਇਹ ਕੰਮ ਚੰਗਾ ਨਹੀਂ ਹੈਗਾ ਠੀਕ ਹੈ ਉਹਨੇ ਕਿਹਾ ਵੀ ਚਲੋ ਆਪਾਂ ਸਵੇਰੇ ਇਕੱਠੇ ਹੋ ਕੇ ਤੇ ਉਹਨਾਂ ਦੀ ਗੱਲਬਾਤ ਸੁਣ ਲਾਵਾਂਗੇ ਪਰ ਜਦੋਂ ਇਹਨਾਂ ਮਸ਼ਵਰਾ ਬਣ ਸਾਡੇ ਟਰੈਕਟਰ ਗਿਆ ਉਹ ਕਿਰਤਨ ਦੇ ਗਾਰੇ ਮੁੰਡੇ ਆ ਕੇ ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਨਾ ਆ ਕੇ ਇੱਥੇ ਟਰੈਕਟਰ ਜਿਹੜਾ ਮੋਹਨ ਸਿੰਘ ਸਰਪੰਚ ਹੈਗਾ ਇਹਨਾਂ ਦੇ ਘਰਾਂ ਦੇ ਕੋਲ ਆ ਕੇ ਰਾਤ ਨੂੰ 8 ਵਜੇ ਇਹਨਾਂ ਟਰੈਕਟਰ ਆ ਕੇ ਸਾਡੇ ਅੱਗੂ ਆ ਕੇ ਰੋਕ ਲੈ ਸਾਡੇ ਮੁੰਡਿਆਂ ਦੇ ਗਾਲ-ਗੋ ਉਸ ਤੋਂ ਬਾਅਦ ਫਿਰ ਇਹ ਆ ਕੇ ਸਾਰਾ ਜਿੰਨੇ ਪਿੰਡ ਦੇ ਵਿੱਚੋਂ 60 70 ਬੰਦਾ ਹੈਗਾ ਜਿਹੜਾ ਆ ਕੇ ਨਾ ਇੱਥੇ ਸਾਡੇ ਘਰਾਂ ਦੇ ਕੋਲ ਆ ਕੇ ਇੱਟਾ ਰੋੜੇ ਮਾਰੇ ਤੇ ਅਸੀਂ ਜਿਹੜਾ ਇਹਨਾਂ ਬੜਾ ਦੀ ਪੰਨ ਤੋੜ ਕੀਤੀ ਤੇ ਅਸੀਂ ਆਪਦੇ ਪਰਿਵਾਰ ਜਿਹੜਾ ਹੈਗਾ ਸਾਨੂੰ ਚੁੱਪ ਚ ਘਰੇ ਲਿਆ ਕਿ ਆਪਦੇ ਅੰਦਰ ਵਾੜ ਲਿਆ ਜਾ ਕੇ ਪਛਾਣ ਉਹਦਾ ਕੀਤਾ ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਹੈਗੇ ਸੀ ਪੰਚਾਇਤ ਇਕੱਠੀ ਕੀਤੀ ਬਿਆਸਦਰਾ ਵੀ ਸਾਡੇ ਰਾਤ ਵੀ ਨਾ ਨੂੰ ਬੜਾ ਸਾਡਾ ਛੱਡ ਹੈਗਾ ਮਾਰ ਡੰਗਰ ਪਛੋਂ ਦਾ ਨਖਾਨ ਨਾ ਕੀਤਾ ਸਾਰਾ 17-80 ਬੰਦਾ ਹੈਗਾ ਸੀ ਬੰਨ ਤੋੜ ਹੋਈ ਸਾਡੀ ਉਹ ਛੱਡ ਜਟੇਗਾ ਸਾਰਾ ਨਾ ਤੋੜ ਦਿੱਤਾ ਸੀ ਆ ਕੇ ਆਹ ਮੋਟਰਸਾਈਕਲ ਵੀ ਇੱਕ ਤੋੜਿਆ ਜਿਹੜਾ ਉਹ ਅੱਜ ਤੋੜਿਆ ਨੇ ਉੱਥੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਨੋਂ ਧਿਰਾਂ ਨੂੰ ਸ਼ਾਂਤ ਕਰਵਾਉਣ ਤੋਂ ਬਾਅਦ ਆਰੋਪੀਆਂ ਦੀ ਧਾਰ ਪਕੜ ਕਾਲੀ ਜਾਂਚ ਕਰਨ ਦੀ ਗੱਲ ਕਹੀ ਹੈ ਪਾਰਟੀ ਬਜੀ ਆ ਇਹਨਾਂ ਦਾ ਨਿੱਕੇ ਨਿੱਕੇ ਬਹਾਨੇ ਜੇ ਬਣਾ ਕੇ ਵੀ ਟਰੈਕਟਰ ਦੇ ਡੱਕ ਦੀ ਆਵਾਜ਼ ਆਉਂਦੀ ਆ ਸਾਨੂੰ ਰਾ ਰੋਕਦੇ ਆ ਇਹਨਾਂ ਗੱਲਾਂ ਤੋਂ ਇਹਨਾਂ ਦਾ ਝਗੜਾ ਹੋਇਆ ਇਟਾਂ ਰੋੜੇ ਚੱਲੇ ਆ ਇੱਕ ਦੂਜੇ ਤੇ ਬਲੇਮ ਬਾਈ ਚੱਲ ਰਹੀ ਹੈ ਫਿਲਹਾਲ ਕਿਸੇ ਦੇ ਕੋਈ ਇੰਜਰੀ ਅਜੇ ਨਹੀਂ ਕੋਈ ਸਾਹਮਣੇ ਆਇਆ ਜੋ ਬਰਤੀ ਸਰ ਬਿਲਕੁਲ ਔਨ ਮੈਲਟ ਜੋ ਹੋਗੇ ਵੈਰੀਫਾਈ ਕਰਕੇ ਕਾਰਵਾਈ ਕਰਦੇ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਟਾਂ ਰੋੜਿਆਂ ਦੀ ਬਰਸਾਤ ਇਸ ਤਰੀਕੇ ਦੇ ਨਾਲ ਹੋਈ ਦੇਖ ਕੇ ਇੰਝ ਲੱਗਦਾ ਜਿਵੇਂ ਕਿਸੇ جنگ ਦੇ ਵਿੱਚ ਦੋ ਫੌਜਾਂ ਗੋਲੀਬਾਰੀ ਕਰਦੀਆਂ ਨੇ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਪਹੁੰਚੀ ਸੀ ਤਾਂ ਦੋਨੇ ਧਿਰਾਂ ਨੂੰ ਸ਼ਾਂਤ ਕਰਵਾਇਆ ਤੇ ਹੁਣ ਅੱਗੇ ਜਾਂਚ ਜਿਹੜੀ ਕਿ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਆ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ